ਲਓ ਜੀ, ਡਬਲ ਟ੍ਰਿਪਲ ਮੁੰਡਾ ਸਾਡੇ ਕੋਲ ਪਹੁੰਚ ਚੁੱਕਿਆ। ਕੀ ਨਾਮ ਆ ਪੁੱਤ?
ਗੁਰਪ੍ਰੀਤ।
ਗੁਰਪ੍ਰੀਤ ਗਰੀਲਾ। ਕਿਹੜੀ ਕਲਾਸ ਦੇ ਵਿੱਚ ਪੜ੍ਹਦਾ?
ਏਟਥ।
ਏਟਥ ਦੇ ਵਿੱਚ।
ਹਾਂਜੀ।
ਚਾ ਗਾਣਾ ਗਾ ਕੇ ਸੁਣਾ।
ਨਾ, ਗਾਣਾ ਨਹੀਂ ਆਉਂਦਾ ਜੀ।
ਹੋਰ ਕੀ ਆਉਂਦਾ ਫਿਰ ਜ਼ਿੰਦਗੀ 'ਚ?
ਕੁਛ ਨਹੀਂ ਆਉਂਦਾ ਜੀ ਬਸ।
ਉਹ ਗੱਡੀ ਜੱਟ ਦੀ ਮੇਲ ਦੀ ਜਾਵੇ, ਸੜਕਾਂ ਤੇ ਝੁੰਮਰਾ ਪਾਵੇ, ਉਹ ਪਾਵੇ ਰੋਜ਼ ਬਿੱਲੋ।
ਅੱਛਾ, ਕਿਹਦੇ ਨਾਲ ਝੂਮਰਾਂ ਪਾਉਣਾ ਫਿਰ? ਅੱਛਾ, ਗਾਣਾ ਗਾਣਾ आता है आपको?
हाँ।
गाओ फिर।
नहीं आता।
गा दो यार।
नहीं।
ਹੋ ਖੜੂ urban estate ਹੋ ਜੀ ਮਿੰਟ ਨਾ ਤੂੰ ਲੇਟ, ਇੱਥੇ ਫਿਰਦੀ ਮੰਡੀਰ ਬੜੀ ਮਸਤੀ। ਬਾਲੇ ਫੋਨ ਨਾ ਮਲਾਈ, ਮੈਨੂੰ ਗੁੱਸਾ ਨਾ ਚੜਾਈ, ਤੈਨੂੰ ਮਿਲੂੰਗਾ ਪੰਜਾਬੀ ਯੂਨੀਵਰਸਿਟੀ।
ਵੱਡੇ ਹੋ ਕੇ ਕੀ ਬਣਨਾ ਹੈ?
ਆਈਪੀਐਸ ਆਫੀਸਰ।
ਅ- ਇਹਦੇ ਚੋਂ ਐ ਇਦਾਂ ਨਹੀਂ, ਐਦਾਂ ਹੀ ਆਵਾਜ਼ ਚਲੀ ਜਾਂਦੀ ਹੈ। ਕੌਣ ਸ਼ਰਾਰਤੀ ਹੈ ਸਭ ਤੋਂ ਜ਼ਿਆਦਾ?
ਸ਼ਰਾਰਤੀ ਇਹ ਜ਼ਿਆਦਾ ਬੋਲਦੀ ਹੈ।
ਤੁਸੀਂ ਨਹੀਂ ਬੋਲਦੇ?
ਇਹਦੇ ਜਿੰਨਾ ਨਹੀਂ ਬੋਲਦੀ।
ਕੁੜੀਆਂ ਸਾਰੀਆਂ ਜ਼ਿਆਦਾ ਬੋਲਦੀਆਂ ਨੇ।
ਇਹਦੇ ਜਿੰਨਾ ਕੋਈ ਨਹੀਂ ਬੋਲ ਸਕਦਾ।
ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ, ਜਿਹੜੀ ਚੀਜ਼ ਕਿਉਂ ਖੋਹ ਲੈਣਾ।
ਵੱਡੇ ਹੋ ਕੇ ਡਾਕੂ ਤਾਂ ਨਹੀਂ ਬਣਨਾ ਹੈਂ? ਖਤਰਨਾਕ ਬੰਦੇ ਤੁਸੀਂ ਦੋਏ। ਕੋਈ ਸ਼ਰਾਰਤੀ ਬੱਚਾ, ਫਿਰ ਉਹਨੂੰ ਕਿਵੇਂ ਤੁਸੀਂ ਸਮਝਾਉਂਦੇ ਵੀ ਯਾਰ ਸ਼ਰਾਰਤ ਨਹੀਂ ਕਰਨੀ ਏਦਾਂ?
ਸਮਝਾਈਦਾ ਪਹਿਲਾਂ ਪਿਆਰ ਨਾਲ, ਫਿਰ ਬਾਅਦ ਚੋਂ ਡਾਂਟਣਾ।
ਫਿਰ ਕੁੱਟੀ ਦਾ ਹੁੰਦਾ।
ਡੋ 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 ਡਾਲਾ ਮਸਲ ਪਿਓਰ, ਐਵੇਂ ਕਰੀ ਨਾ ਤੂੰ ਚੋੜ, ਦਿਮਾਗ ਸੈੱਟ ਨਹੀਂ ਕਰਦਾ ਤੂੰ ਵਾਈਬ ਚੈੱਕ ਚੱਕ ਮਸਲਾ ਕਰੂ ਕਰੂ ਠਾ ਠਾ ਠਾ, ਕੰਨ ਕੰਨ ਚ ਖੜਾਕ ਕਰੂ ਠਾ ਠਾ ਠਾ।
ਨਾ, ਜਦੋਂ ਤੱਕ ਐਦਾਂ ਐਦਾਂ ਨਾ ਕਰੇ ਤੇ ਤੋਂ ਗੱਲ ਨਹੀਂ ਹੁੰਦੀ ਕੋਈ ਹੈ। कि सबसे बढ़िया फ्रेंड कौन है?
पर निक्का।
कहाँ पे हो?
पर पता नहीं कहाँ चली गई।
आई नहीं वो आज?
नहीं।
आप कितना में कहाँ पे?
आई है। कल कहाँ आई थी वे एंजल की? ये अब आज तो आई है ना बे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ, out route Gedi ਸ਼ੋਅ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤੇ ਕੁਝ ਦਿਨਾਂ ਪਹਿਲਾਂ ਨਾ ਮੈਂ ਬੱਚਿਆਂ ਦੀਆਂ ਰੀਲਾਂ ਛੱਡ ਰਿਹਾ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਕਰ ਰਹੇ ਸੀਗੇ ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਿਹਾ ਵੀ ਤੁਸੀਂ ਬੱਚਿਆਂ ਨਾਲ ਜਾ ਕੇ ਸਕੂਲ ਦੇ ਵਿੱਚ ਗੱਲਾਂ ਬਾਤਾਂ ਕਰੋ। ਸੋ ਮੈਂ ਤੁਹਾਡੇ ਕਰਕੇ ਪਿਆਰਾ ਪਿਆਰਾ ਸ਼ੋਅ ਤੁਹਾਡਾ ਆਪਣਾ out route Gedi S M school international ਦੇ ਵਿੱਚ ਆ ਗਿਆ ਜੀ ਪਟਿਆਲੇ ਦੇ ਵਿੱਚ, ਜਿੱਥੇ ਕਿ ਆਪਾਂ ਬੱਚਿਆਂ ਦੇ ਨਾਲ ਹਾਸੀਆਂ ਖੇਡਾਂ ਕਰਾਂਗੇ ਤੇ ਇਹਨਾਂ ਤੋਂ ਬੱਚਿਆਂ ਤੋਂ ਕੁਝ ਗੱਲਾਂ ਪੁੱਛਾਂਗੇ, ਕਿਵੇਂ ਨਟਖਟ ਬੱਚੇ ਨੇ, ਕਿਵੇਂ ਸਾਡੇ ਸਵਾਲਾਂ ਦਾ ਜਵਾਬ ਦਿੰਦੇ ਨੇ, ਇਹਨਾਂ ਨਾਲ ਗੱਲਬਾਤ ਕਰਾਵਾਂਗੇ ਜੀ। ਆਇਓ ਫਿਰ ਚੱਲੀਏ S M international school ਦੇ ਵਿੱਚ। ਸਭ ਤੋਂ ਪਹਿਲਾਂ ਸਕੂਲ ਦਾ ਨਾਮ ਬੱਚੇ ਲੈਣਗੇ, ਫਿਰ ਮੈਂ ਲਵਾਂਗਾ। ਹਾਂ ਬੱਚਿਓ, ਕੀ ਨਾਮ ਆ ਸਕੂਲ ਦਾ ਫਿਰ?
ਲਓ ਵੀ, ਬੱਚਿਆਂ ਦਾ ਜ਼ੋਰ ਦੇਖ ਲਿਆ ਆਪਾਂ ਨੇ ਆਵਾਜ਼ ਦੇ ਵਿੱਚ, ਗੱਲਾਂ ਬਾਤਾਂ ਵੀ ਕਰਾਂਗੇ ਬੱਚਿਆਂ ਦੇ ਨਾਲ। ਸੋ ਮੈਂ ਅੱਜ S M international public school ਦੇ ਵਿੱਚ ਪਹੁੰਚ ਚੁੱਕਿਆ ਹਾਂ ਪਟਿਆਲੇ ਦੇ ਵਿੱਚ। ਬੱਚਿਆਂ ਦੇ ਵਿੱਚ ਪੂਰਾ ਜ਼ੋਰ ਆ, ਆਪਾਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਛੋਟੇ ਬੱਚੇ ਤੋਂ ਕਿਸੇ ਤੋਂ ਸ਼ੁਰੂਆਤ ਕਰਦੇ ਹਾਂ। ਤੁਸੀਂ ਦੱਸੋ, ਕੀ ਨਾਮ ਹੈ ਤੁਹਾਡਾ?
वंशिका।
ਵੰਸ਼ਿਕਾ, ਵੰਸ਼ਿਕਾ ਅੱਗੇ ਆ ਜਾਓ, ਆ ਜਾਓ, ਆ ਜਾਓ। वंशिका, कौन सी क्लास में पढ़ते हो आप?
U K G.
U के जी में। अच्छा, आपको सबसे ज़्यादा पसंद कौन है यहाँ पे टीचर?
पाठ वाली मैम।
हैं?
पाठ वाली मैम।
ਪਾਠ ਵਾਲੀ ਮੈਮ इनको ਸਭ ਤੋਂ ਜ਼ਿਆਦਾ ਪਸੰਦ ਨੇ। ਸੋ ਆਇਆ ਬੱਚੇ, ਤੂੰ ਆਇਆ ਮੇਰਾ ਪੁੱਤ, ਆਇਆ। ਕੀ ਨਾਮ ਹੈ ਤੇਰਾ?
Status.
क्या नाम है?
Status.
Okay, आप कौन सी क्लास में हो?
नर्सरी।
नर्सरी में। अच्छा, गाना गाना आता है आपको?
हाँ।
गाओ फिर।
नहीं आता।
गा दो यार।
नहीं।
ਚਲੋ ਵੀ ਤੁਸੀਂ ਗਾ ਕੇ ਸੁਣਾਓ ਗਾਣਾ।
मारने की बात करे तेरे आट के औकात बारे, छोरा राव साहब के मजाक थोड़ी है। अरे जो सा भी मारा बेटा हाथ लावेगा साला पछतावेगा ना सुखी पावेगा। सुन कान खोल के ओ गुलामी ना हो दे किस साल की, सुन तेरे यार राव साहब के तेरी शहर में और रुक्का बजे राव साहब का, छोरी बीट साहब का, गड्डी आर पार का, डेट एड भी चाहे हमारे ब्रांड का, ओ नौको बेटा सूया ओ ब्रांड का।
ਅੱਛਾ ਪੁੱਤ, ਕੀ ਨਾਮ ਆ? ਅੱਗੇ ਆਇਆ। ਕੀ ਨਾਮ ਆ ਤੇਰਾ?
कार्तिक कुमार।
ਅੱਛਾ, ਲਓ ਵੀ ਕਾਰਤਿਕ ਕੁਮਾਰ ਵਾਸਤੇ ਤਾੜੀਆਂ। ਕਾਰਤਿਕ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
U K G.
U K ਜੀ ਦੇ ਵਿੱਚ। ਅੱਛਾ, ਅ, ਸਭ ਤੋਂ ਜ਼ਿਆਦਾ ਪਸੰਦ ਕੌਣ ਨੇ ਟੀਚਰ ਇੱਥੇ ਜਿਹੜੇ ਵਧੀਆ ਪੜ੍ਹਾਉਂਦੇ ਨੇ?
ਰਜਨੀ ਮੈਮ।
ਅੱਛਾ, ਬਾਕੀ ਪਸੰਦ ਨਹੀਂ? ਕੁੱਟਦੇ ਨੇ ਬਾਕੀ? ਹੈਂ? ਅੱਛਾ, ਰਜਨੀ ਮੈਮ ਕੀ ਪੜ੍ਹਾਉਂਦੇ ਨੇ?
ਜਿਹੜਾ ਆਂਦਾ ਹੈ ਸਾਨੂੰ।
ਅੱਛਾ, ਕੀ ਸਬਜੈਕਟ ਕੀ ਹੈ?
ਕਈ ਵਾਰ ਟੇਬਲ ਕਰਵਾ ਦਿੰਦੇ ਆ।
ਅੱਛਾ।
ਕਈ ਵਾਰ ਕੰਮ ਉਹ ਏ ਬੀ ਸੀ ਦਾ ਕਰਵਾ ਦਿੰਦੇ ਆ।
ਹਾਂ।
ਕਦੀ ਪੰਜਾਬੀ ਦਾ, ਕਦੀ ਹਿੰਦੀ ਦਾ।
ਅੱਛਾ, ਟੇਬਲ ਸੁਣਾਓ ਫਿਰ ਕੋਈ ਦੋ ਦਾ ਟੇਬਲ ਸੁਣਾਓ ਚਲੋ।
ਦੂਜਾ ਟੂ ਵਨ ਦਾ ਟੂ, ਟੂ ਟੂ ਦਾ ਫੋਰ, ਟੂ ਥ੍ਰੀ ਦਾ ਟੂ ਥ੍ਰੀ ਦਾ ਸਿਕਸ, ਟੂ ਟੂ ਦਾ ਫੋਰ, ਟੂ ਫਾਈਵ ਦਾ ਟੂ ਫੋਰ ਦਾ ਟੂ ਫੋਰ ਦਾ ਏਟ, ਟੂ ਫਾਈਵ ਦਾ ਟੈਨ, ਟੂ ਸਿਕਸ ਦਾ ਟਵੈਲਵ, ਟੂ ਸੈਵਨ ਦਾ ਫੋਰ ਵਨ ਓ ਵਨ ਫੋਰ, ਟੂ ਏਟ ਦਾ ਵਨ ਸਿਕਸ, ਟੂ ਨਾਈਨ ਦਾ ਵਨ ਏਟ, ਟੂ ਟੈਨ ਦਾ ਟਵੰਟੀ।
ਮੈਡਮ ਰਜਨੀ ਜੀ, ਬਹੁਤ ਵਧੀਆ ਨੇ ਬੱਚੇ ਤੁਹਾਡੇ, ਇਹ ਗਾਉਣ ਦੇ ਨਾਲ ਨਾਲ ਪੜ੍ਹਦੇ ਬਹੁਤ ਵਧੀਆ ਨੇ। ਆਜੋ ਬੱਚੇ, ਤੁਸੀਂ ਆਜੋ ਅੱਗੇ, ਆਇਆ, ਆ ਜਾ, ਆ ਜਾ, ਆ ਜਾ ਬਈ। ਅੱਛਾ, ਕੀ ਨਾਮ ਹੈ ਪੁੱਤ ਤੇਰਾ?
प्रिया मिश्रा।
अच्छा, आप कौन सी क्लास में हो?
U K G class.
सभी यू के जी वाले हो आप? अ- अच्छा, आपकी सबसे बढ़िया फ्रेंड कौन है?
परनिका।
कहाँ पे हो?
पर पता नहीं कहाँ चली गई।
आई नहीं वो आज?
नहीं।
आप कितना में कहाँ पे?
आई है। कल कहाँ आई थी वे एंजल की? ये अब आज तो आई है ना बे, आज भी नहीं आई।
अच्छा, आप भी आगे आ जाओ, आगे आ जाओ।
ये भी मेरी दोस्त ही है।
ਇਨ ਇਸਕਾ ਕੀ ਨਾਮ ਹੈ?
एंजल। एंजल।
ਚਲੋ ਆਪਾਂ ਵੱਡੇ ਬੱਚੇ ਨਾਲ ਗੱਲ ਕਰਦੇ ਹਾਂ। ਬਾਈ ਆ ਜਾਓ ਤੁਸੀਂ, ਆ ਜਾਓ, ਆ ਜਾ ਆ ਜਾ। ਅੱਛਾ, ਕਿਹੜੀ ਕਲਾਸ ਦੇ ਵਿੱਚ?
ਨਾਈਨਥ 'ਚ।
ਨਾਈਨਥ ਦੇ ਵਿੱਚ। ਅ, ਵੱਡੇ ਹੋ ਕੇ ਕੀ ਬਣਨਾ ਫਿਰ?
ਹਜੇ ਬਿਜ਼ਨਸ ਬਿਜ਼ਨਸਮੈਨ ਬਣਨਾ।
ਹਜੇ ਕਲੀਅਰ ਨਹੀਂ ਆ ਤੈਨੂੰ ਵੀ?
ਹਾਂਜੀ।
ਕਲੀਅਰ ਨਹੀਂ ਹੈਗਾ?
ਨਹੀਂ ਨਹੀਂ, ਵੈਸੇ ਕਨਫਰਮ ਨਹੀਂ ਹੈਗਾ, ਵੈਸੇ ਸੋਚਿਆ ਹੈਗਾ ਇੱਕ ਬਿਜ਼ਨਸਮੈਨ ਬਣਨਾ। ਹਾਂਜੀ।
ਬਿਜ਼ਨਸਮੈਨ ਬਣਨਾ। ਅੱਛਾ, ਸਕੂਲ ਦਾ ਮਾਹੌਲ ਕਿਵੇਂ ਦਾ ਹੁੰਦਾ? ਕਿਵੇਂ ਦੇ ਟੀਚਰ ਨੇ ਇੱਥੇ, ਵਧੀਆ ਪੜ੍ਹਾਉਂਦੇ ਨੇ?
ਹਾਂਜੀ।
ਕਿਹੜੇ ਟੀਚਰ ਵਧੀਆ ਲੱਗਦੇ ਨੇ?
ਸਾਰੇ ਵਧੀਆ ਨੇ।
ਦੇਖ ਲਓ, ਕਿਸੇ ਤੋਂ ਕੁੱਟ ਕੱਟ ਨਹੀਂ ਪੈਂਦੀ?
ਨਾ, ਐਵੇਂ ਤਾਂ ਨਹੀਂ ਪੈਂਦੇ, ਬਸ ਵਧੀਆ ਨੇ ਸਾਰੇ ਵੈਸੇ।
ਅੱਛਾ, ਕੌਣ ਫੇਵਰੇਟ ਕੌਣ ਨੇ?
ਸਾਰੇ ਟੀਚਰ ਫੇਵਰੇਟ ਨੇ।
ਅੱਛਾ, ਅਸੈਸਮੈਂਟ ਨਾ ਘੱਟ ਜੇ ਤਾਂ ਕਰਕੇ ਸਾਰੇ ਟੀਚਰ ਫੇਵਰੇਟ।
ਨਾ ਨਾ ਸਰ, ਸਾਰੇ ਵਧੀਆ ਨੇ।
ਅੱਛਾ, ਬੈਸਟ ਫਰੈਂਡ ਕੌਣ ਹੈ ਇਹਦੇ ਇੱਥੇ?
ਸਾਰੇ ਬੈਸਟ ਫਰੈਂਡ ਨੇ।
ਸਾਰਿਆਂ ਨਾਲ ਬਣਾ ਕੇ ਰੱਖਣੀ ਆ ਚੰਨੀ।
ਸਾਰਿਆਂ ਨਾਲ ਵਧੀਆ ਬਣਾ ਕੇ ਰੱਖਣੀ ਆ।
ਚਲੋ ਠੀਕ ਹੈ ਜੀ। ਆਓ ਜੀ ਆਓ ਅੱਗੇ ਬਾਈ, ਆ ਜਾਓ ਅੱਗੇ। ਚਲੋ ਬਾਈ, ਇਹ ਸਭ ਤੋਂ ਪਹਿਲਾਂ ਦਸਤਾਰ ਬਹੁਤ ਸੋਹਣੀ ਬੰਨੀ ਹੋਈ ਹੈ ਤੁਸੀਂ, ਤੇ ਗਾਣਾ ਗਾ ਕੇ ਸੁਣਾਓ ਇੱਕ।
ਜੀਪ ਦੀ ਹੁੱਡ ਤੋਂ ਜੱਟ ਨੇ ਮਾਰਿਆ ਲਲਕਾਰਾ ਨੀ, ਉਹ ਜੀਪ ਦੀ ਹੁੱਡ ਤੋਂ ਜੱਟ ਨੇ ਮਾਰਿਆ ਲਲਕਾਰਾ ਨੀ। ਡੋ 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 ਡਾਲਾ ਮਸਲ ਪਿਓਰ, ਐਵੇਂ ਕਰੀ ਨਾ ਤੂੰ ਚੋੜ, ਦਿਮਾਗ ਸੈੱਟ ਨਹੀਂ ਕਰਦਾ ਤੂੰ ਵਾਈਬ ਚੈੱਕ ਚੱਕ, ਮਸਲਾ ਕਰੂ ਕਰੂ ਠਾ ਠਾ ਠਾ, ਕੰਨ ਕੰਨ 'ਚ ਖੜਾਕ ਕਰੂ ਠਾ ਠਾ ਠਾ। ਹੱਥ ਨੀ ਤੂੰ ਜੋੜੇਗਾ ਤੇ ਚੱਕ ਜਾਵੇਂਗਾ, ਸੌ ਮੀਟਰ ਨਹੀਂ ਭੱਜਣਾ ਤੇ ਥੱਕ ਜਾਵੇਂਗਾ।
ਨਾ ਜਦੋਂ ਤੱਕ ਐਦਾਂ ਐਦਾਂ ਨਾ ਕਰੇ ਤੇ ਤੋਂ ਗੱਲ ਨਹੀਂ ਹੁੰਦੀ ਕੋਈ ਹੈਂ? ਖੜ ਕੇ ਗੱਲ ਕਰਿਆ ਕਰ ਯਾਰ।
ਠੀਕ ਹੈ ਜੀ।
ਅੱਛਾ, ਬੈਸਟ ਫਰੈਂਡ ਕੌਣ ਆ ਸਕੂਲ ਦੇ ਵਿੱਚ?
ਬੈਸਟ ਫਰੈਂਡ ਜੀ ਹਿਮਾਂਸ਼ੂ ਅਤੇ ਗੁਰਜੀਤ, ਸਾਰੇ ਹੀ ਨੇ ਵੈਸੇ ਤਾਂ, ਪਰ ਮੇਨ ਮੇਨ ਦੱਸ ਦਿੰਦਾ।
ਹੂੰ। ਵੱਡੇ ਹੋ ਕੇ ਕੀ ਬਣਨਾ ਹੈ?
ਵੱਡੇ ਹੋ ਕੇ ਹੀ ਪੁਲਿਸ ਦੇ ਵਿੱਚ, ਪੁਲਿਸ।
ਜੌਬ ਕਰਨੀ ਹੈ, ਪੁਲਿਸ ਦੀ ਜੌਬ।
ਹਾਂਜੀ, ਜੋਬ, ਪੁਲਿਸ ਦੀ ਜੋਬ।
ਫਿਰ ਪੁਲਿਸ ਵਾਲੇ ਤੇ ਐ ਰਹਿੰਦੇ ਨੇ ਯਾਰ। ਅੱਛਾ, ਬਹੁਤ ਵਧੀਆ ਲੱਗਿਆ ਤੇਰੇ ਨਾਲ ਗੱਲ ਕਰਕੇ।
ਹਾਂਜੀ।
ਆਓ ਜੀ ਅੱਗੇ ਆ ਜਾਓ ਬਾਈ, ਆ ਜਾਓ। ਚਸ਼ਮੇ ਵਾਲਾ ਵੀਰ ਪਿੱਛੇ, ਕਾਲੀ ਕਾਲੀ ਐਨਕ, ਪਿੱਛੇ ਪਿੱਛੇ ਹੋ ਜਾਓ ਬੱਚੇ, ਪਿੱਛੇ ਪਿੱਛੇ ਆ ਜਾਓ ਬਾਈ। ਸਲੋ ਕਹਿੰਦੇ ਕਾਲੀ ਕਾਲੀ ਐਨਕ ਤੇਰੀ। ਆ ਬੱਚੇ, ਮੈਡਮ ਕੁਛ ਕਹਿੰਦੇ ਨੇ ਕਾਲੀ ਐਨਕ ਦੇ ਉੱਤੇ?
ਇਹ ਨਿਗਾਹ ਲਿਆ ਨੇ ਕਹਿ।
ਅੱਛਾ, ਚਲੋ ਕੀ ਨਾਮ ਆ ਬਈ ਤੁਹਾਡਾ?
ਯਾਦਵਿੰਦਰ ਸਿੰਘ।
ਚਲੋ ਵੀ ਗਾਣਾ ਸ- ਗਾਉਣ ਗਈ, ਚਲੋ ਸੁਣਾਓ ਫਿਰ ਗਾਣਾ।
ਕਾਲੀ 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 ਖਾ ਲੈਨੇ ਆ ਤੜਕੇ ਨੀ, ਕਈਆਂ ਨੂੰ ਸਾਡੀ ਗੱਡੀ ਰੜਕੇ, ਕਈਆਂ ਨੂੰ ਜੱਟ ਰੜਕੇ ਨੀ, ਨਾ ਰੜਕੇ ਯਾਰਾਂ ਦੀ ਫੌਜ ਬਿੱਲ ਹੋ।
ਅੱਛਾ, ਕਿਹਦੇ ਨਾਲ ਝੂਮਰਾਂ ਪਾਉਣਾ ਫਿਰ?
ਤੇ ਗਾਣਾ ਹੈ, ਗਾਣਾ ਹੈ।
ਹੈਂ? ਦੇਖ ਲੈ, ਜੇ ਮੈਡਮਾਂ ਨੂੰ ਪਤਾ ਲੱਗ ਗਿਆ ਤੇਰੀਆਂ ਝੂਮਰਾਂ ਪਾਉਣਗੀਆਂ ਇੱਥੇ। ਅੱਛਾ, ਕਿਹੜੇ ਪਿੰਡ ਤੋਂ ਬਈ?
Phase one urban estate.
ਅੱਛਾ, ਪਾਪਾ ਕੀ ਕਰਦੇ ਨੇ?
ਗੁਰਦੁਆਰੇ 'ਚ ਕਰਦੇ ਕੀਰਤਨ।
ਅੱਛਾ, ਮੰਮਾ?
ਮੰਮਾ ਹਾਊਸ ਵਾਈਫ।
ਵੱਡੇ ਹੋ ਕੇ ਕੀ ਬਣਨਾ ਹੈ?
I P S officer.
ਅੱਛਾ, ਇਹਦੇ ਚੋਂ ਐਦਾਂ ਨਹੀਂ, ਐਦਾਂ ਹੀ ਆਵਾਜ਼ ਚਲੀ ਜਾਂਦੀ ਆ।
I P S officer.
I P S officer ਬਣਨਾ ਹੈ। ਹੋਰ ਕੋਈ ਨਾਲ ਕੌਣ ਕ- ਕੌਣ ਰਹਿੰਦਾ ਬੈਸਟ ਫਰੈਂਡ?
ਆਯੂਸ਼ ਸੁਰਿੰਦਰ।
ਤੇ ਕੀ ਸ਼ਰਾਰਤ ਕਰਦੇ ਹੋ ਫਿਰ ਆਯੂਸ਼ ਦੇ ਨਾਲ?
ਕੋਈ ਨਹੀਂ।
ਜਮਾ ਹੀ ਸ਼ਰਾਰਤੀ ਬੱਚੇ। ਅੱਛਾ, ਸ਼ਰਾਰਤੀ ਬੱਚਾ ਨਹੀਂ ਹੈਗਾ ਵੀ ਇਹ ਸਾਰੇ ਦੱਸੋ। ਆ ਜਾ ਵੀ, ਆ ਜਾ, ਆ ਜਾ, ਨਾਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬੱਚੇ। ਚਲੋ ਬਸ ਬਸ ਬਸ। ਲਓ ਜੀ, ਡਬਲ ਟ੍ਰਿਪਲ ਮੁੰਡਾ ਸਾਡੇ ਕੋਲ ਪਹੁੰਚ ਚੁੱਕਿਆ। ਕੀ ਨਾਮ ਆ ਪੁੱਤ?
ਗੁਰਪ੍ਰੀਤ।
ਗੁਰਪ੍ਰੀਤ ਗਰੀਲਾ। ਕਿਹੜੀ ਕਲਾਸ ਦੇ ਵਿੱਚ ਪੜ੍ਹਦਾ?
ਏਟਥ।
ਏਟਥ ਦੇ ਵਿੱਚ।
ਹਾਂਜੀ।
ਚਾ ਗਾਣਾ ਗਾ ਕੇ ਸੁਣਾ ਫਿਰ।
ਨਾ, ਗਾਣਾ ਨਹੀਂ ਆਉਂਦਾ ਜੀ।
ਹੋਰ ਕੀ ਆਉਂਦਾ ਫਿਰ ਜ਼ਿੰਦਗੀ 'ਚ?
ਕੁਛ ਨਹੀਂ ਆਉਂਦਾ ਜੀ ਬਸ।
ਪੜ੍ਹਨਾ ਵੀ ਨਹੀਂ ਆਉਂਦਾ?
ਪੜ੍ਹ ਲੈਂਦੇ ਹਾਂ ਥੋੜ੍ਹਾ ਬਹੁਤ।
ਮੈਮ ਆਹ ਦੇਖ ਲਓ ਜੀ, ਬੱਚਾ ਕਹਿੰਦਾ ਕੁਛ ਵੀ ਨਹੀਂ ਆਉਂਦਾ ਜੀ ਮੈਨੂੰ। ਚਲੋ ਫਿਰ ਸੁਣਾਓ ਸ਼ਾਇਰੀ।
ਨਾ, ਕੁਛ ਨਹੀਂ ਆਉਂਦਾ ਜੀ ਮੈਨੂੰ।
ਮੈਡਮ ਨੇ ਦੇਖੋ ਸਪੈਸ਼ਲ ਗਿਆ, ਅਸੈਸਮੈਂਟ ਵਾਧੂ। ਕੀ ਨਾਮ ਹੈ ਪੁੱਤ?
ਦਿਵਯਮ।
ਦਿਵਿਅਮ। ਅੱਛਾ, ਇੰਗਲਿਸ਼ ਮੇਂ ਬਾਤ ਕਰੋਗੇ? What's your name?
Divyam Juneja.
In which class you are studying ਹੈ?
ਏਟਥ।
ਅੱਠਵੀਂ ਦੇ ਵਿੱਚ। ਚਾ ਗਾਣਾ ਗਾ ਕੇ ਸੁਣਾ ਫਿਰ ਪਹਿਲਾਂ।
ਆਂਦਾ ਨਹੀਂ।
ਕੀ ਆਉਂਦਾ ਜ਼ਿੰਦਗੀ ਦੇ ਵਿੱਚ?
ਪਤਾ ਨਹੀਂ।
ਪਤਾ ਨੀ। ਵੱਡੇ ਹੋ ਕੇ ਏਮ ਕੀ ਆ, ਕੀ ਬਣਨਾ?
ਬਾਹਰ ਜਾਣਾ।
ਬਾਹਰ ਹੀ ਜਾਣਾ? ਇੱਥੇ ਕਿਉਂ ਦਿਲ ਨਹੀਂ ਲੱਗਦਾ? ਕਿਉਂ ਇਦਾਂ ਕਿਉਂ ਪੰਜਾਬ ਨੂੰ ਕਿਉਂ?
ਇਨਕਮ ਘੱਟ ਹੈ।
ਇਨਕਮ ਘੱਟ ਆ ਤਾਂ ਕਰਕੇ। ਜੇ ਪੁੱਤ ਪੜ੍ਹ ਕੇ ਇੱਥੇ ਆਈ ਪੀ ਐਸ ਆਫੀਸਰ ਲੱਗ ਜਾਓਗੇ, ਬਹੁਤ ਵੱਡੀ ਇਨਕਮ ਆ। ਕੀ ਕਰੋਗੇ ਬਾਹਰ ਜਾ ਕੇ?
ਬਾਹਰ ਜਾ ਕੇ ਪੜਾਂਗਾ।
ਦਿਹਾੜੀਆਂ ਕਰਨੀਆਂ ਪੈਣੀਆਂ ਬਾਹਰ ਜਾ ਕੇ।
ਪੈਸਾ ਤਾਂ ਵੱਧ ਹੈ।
ਅੱਛਾ, ਪੈਸਾ ਵੱਧਦਾ ਤਾਂ ਕਰਕੇ ਪੈਸੇ ਪਿੱਛੇ ਭੱਜਣਾ, ਘਰਦਿਆਂ ਨੂੰ ਛੱਡ ਕੇ ਜਾਣਾ।
ਨਹੀਂ, ਬੁਲਾ ਲਾਂਗਾ ਚਾਰ ਸਾਲ ਬਾਅਦ।
ਜੇ ਤੇਰੀ ਸਹੇਲੀ ਨੇ ਕਹਿ ਤਾ ਵੀ ਨਹੀਂ ਬੁਲਾਉਣਾ ਫੇਰ?
ਹਮ, ਮੇਰਾ ਕੋਈ ਦੋਸਤ ਹੀ ਨਹੀਂ ਹੈ।
ਅੱਛਾ,
ਵੀਰੇ ਤੂੰ ਆ ਜਾ, ਆ ਜਾ।
ਸਭ ਤੋਂ ਪਹਿਲਾਂ ਬਾਈ ਬਹੁਤ ਸੋਹਣੀ ਦਸਤਾਰ ਬੰਨੀ ਹੋਈ ਹੈ ਤੁਸੀਂ।
ਹਾਂਜੀ, ਧੰਨਵਾਦ ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅੰਮ੍ਰਿਤਪਾਲ ਵੀਰੇ ਸਿੰਘ।
ਅੱਛਾ ਅੰਮ੍ਰਿਤਪਾਲ, ਕਿਹੜੇ ਕਲਾਸ ਦੇ ਵਿੱਚ ਪੜ੍ਹਦੇ ਹੋ?
ਮੈਂ ਟੈਂਥ ਵੀਰੇ।
ਅੱਛਾ, ਟੈਂਥ ਦੇ ਵਿੱਚ ਪੜ੍ਹਦੇ ਹੋ। ਕੀ ਗਾਣਾ ਸਾ ਗਾਓਗੇ ਫਿਰ ਸਾਨੂੰ?
ਮੈਂ ਸੁਣਿਆ ਸੀ ਦੋ ਲਾਈਨਾਂ, ਉਹ ਮੈਂ ਸੁਣਾਉਂਗਾ ਜੀ, ਠੀਕ ਹੈ। ਹੋ ਖੜੂ urban estate ਹੋ ਜੀ ਮਿੰਟ ਨਾ ਤੂੰ ਲੇਟ, ਇੱਥੇ ਫਿਰਦੀ ਮੰਡੀਰ ਬੜੀ ਮਸਤੀ। ਬਾਲੇ ਫੋਨ ਨਾ ਮਲਾਈ ਮੈਨੂੰ ਗੁੱਸਾ ਨਾ ਚੜਾਈ, ਤੈਨੂੰ ਮਿਲੂੰਗਾ ਪੰਜਾਬੀ ਯੂਨੀਵਰਸਿਟੀ। ਬਾਲੇ ਫੋਨ ਨਾ ਮਲਾਈ ਮੈਨੂੰ ਗੁੱਸਾ ਨਾ ਚੜਾਈ, ਤੈਨੂੰ ਮਿਲੂੰਗਾ ਪੰਜਾਬੀ ਯੂਨੀਵਰਸਿਟੀ। ਸਾਡਾ ਇੱਥੇ ਹੀ ਆ ਟਿਕਾਣਾ, ਅੱਜ ਮਿਲ ਕੇ ਤੂੰ ਜਾਣਾ ਏ, ਜੇ ਤੂੰ ਆਈ ਨਾ ਵੇ ਤੇਰੇ ਫਿੱਟੇ ਮੂੰਹ ਨੀ। ਜਿੱਥੇ ਮਿਲੇਂਗੀ ਰਕਾਨੇ ਦੱਸ ਤੂੰ ਨੀ, ਮੁੰਡਾ ਹੁੰਦਾ ਪਟਿਆਲੇ ਫੇਸ ਟੂ ਨੀ। ਕਿੱਥੇ ਮਿਲੇਂਗੀ ਰਕਾਨੇ ਦੱਸ ਤੂੰ ਨੀ, ਮੁੰਡਾ ਹੁੰਦਾ ਪਟਿਆਲੇ ਫੇਸ ਟੂ ਨੀ।
ਨਾ ਬੱਚੇ, ਪੜ੍ਹਿਆ ਕਰੋ, ਪੜ੍ਹਿਆ ਕਰੋ, ਖਰਚਾ ਬਹੁਤ ਹੁੰਦਾ ਗਾ, ਇਹ ਫੇਸ ਟੂ ਖੜਨਾ ਸੌਖਾ ਨਹੀਂ ਆ।
ਕੋਈ ਨਹੀਂ, ਕਰ ਲਾਂਗੇ ਵੀਰੇ।
ਅੱਛਾ, ਵੱਡੇ ਹੋ ਕੇ ਕੀ ਬਣਨਾ?
ਅਹ ਵੀਰੇ ਪੁਲਿਸ ਭਰਤੀ ਹੋਵਾਂਗੇ।
ਚਲੋ ਜੀ, ਬੱਚੇ ਨੇ ਇੱਕ ਹੋਰ ਸਪੈਸ਼ਲ ਪਰਫਾਰਮੈਂਸ। ਅੱਛਾ ਬੱਚੇ, ਕੀ ਗਾ ਕੇ ਸੁਣਾਓਗੇ ਸਾਨੂੰ?
ਗਾਣਾ ਗਾ ਦਾਂਗਾ।
ਚਲੋ ਜੀ।
ਇੱਧਰ ਇੱਧਰ ਕੈਮਰੇ ਵੱਲ ਨੂੰ।
ਜਣੀ ਖਣੀ ਉੱਤੇ ਨੀ ਉਹ ਅੱਖ ਰੱਖਦਾ, ਤੜਕੇ ਨੂੰ ਐਵੇਂ ਕਾਲਾ ਮਾਲ ਛਕਦਾ। ਸ਼ਾਮੀ ਹੁੰਦੀ ਹੱਥ ਵਿੱਚ ਬੋਤਲ ਕੁੜੇ ਤੇ ਦੂਜੇ ਹੱਥ 'ਚ ਰਕਾਨੇ ਪਿਸਤੌਲ ਰੱਖਦਾ। ਬੱਲੀਏ ਤੂੰ ਜਿਹਦੇ ਨਾਲ ਯਾਰ ਜੁੱਟਣੀ, ਨਾਗਣੀ ਨਾ ਹੋਏ ਫਿਰਦੇ ਗੜੋਚਣੀ। ਰੌਲਿਆਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੇ, ਦੂਜੇ ਹੁੰਦੇ ਆ ਮਝੈਲ ਥੋੜ੍ਹੇ ਚੁੱਪ ਚੁੱਪ ਨੀ। ਉਹ ਬੋਤਲਾਂ ਦੇ ਡੱਟ ਖੁੱਲ੍ਹਦੇ ਉੱਤੋਂ ਬੱਲੀਏ ਪੈਰ ਨੀ ਤੜਕੇ, ਉਹ ਵੈਲੀਆਂ ਦੇ ਹੁੱਡ ਵਿੱਚ ਨੀ ਤੇਰੇ ਨਾਂ ਤੇ ਗਲਾਸੀ ਖੜਕੇ।
ਕੋਈ ਨਾ, ਘਰੇ ਜਾਈਂ, ਅੱਜ ਤੇਰਾ ਡੈਡੀ ਖੜਕਾਊ ਗਲਾਸੀ ਦੇ। ਵਧੀਆ ਗਾਣੇ ਵੀ ਸੁਣਿਆ ਕਰੋ। ਸਕੂਲ ਦੀਆਂ ਬੱਚੀਆਂ ਆਈਆਂ ਨੇ, ਕਹਿੰਦੇ ਸੀ ਇੱਕ ਪਰਫਾਰਮੈਂਸ ਦੇਣੀ ਹੈ। ਬੱਚੇ, ਸਭ ਤੋਂ ਪਹਿਲਾਂ ਤੁਸੀਂ ਨਾਮ ਦੱਸ ਦਿਓ।
ਹਰਦੀਪ ਕੌਰ।
ਅਰਸ਼ਦੀਪ ਕੌਰ। ਅਮਨਪ੍ਰੀਤ ਕੌਰ।
ਅੱਛਾ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਸੈਵਨਥ।
ਸੈਵਨਥ। ਸੈਵਨ।
ਅੱਛਾ, ਇੱਕੋ ਕਲਾਸ ਦੇ ਹੋ ਸਾਰੇ ਤੇ ਬੈਸਟ ਫਰੈਂਡਸ?
ਹਾਂਜੀ।
ਕੌਣ ਸ਼ਰਾਰਤੀ ਹੈ ਸਭ ਤੋਂ ਜ਼ਿਆਦਾ?
ਸ਼ਰਾਰਤੀ ਹੈ, ਜ਼ਿਆਦਾ ਬੋਲਦੀ ਹੈ।
ਤੁਸੀਂ ਨਹੀਂ ਬੋਲਦੇ?
ਇਹਦੇ ਜਿੰਨਾ ਨਹੀਂ ਬੋਲਦੀ।
ਕੁੜੀਆਂ ਸਾਰੀਆਂ ਜ਼ਿਆਦਾ ਬੋਲਦੀਆਂ ਨੇ।
ਇਹਦੇ ਜਿੰਨਾ ਕੋਈ ਨਹੀਂ ਬੋਲ ਸਕਦਾ।
ਅੱਛਾ, ਕੀ ਗਾ ਕੇ ਸੁਣਾਓਗੇ ਫਿਰ ਸਾਨੂੰ?
ਬੋਲੀਆਂ।
ਅੱਛਾ, ਚਲੋ ਲਓ, ਆਹ ਫੜ ਲਓ।
ਉੜਦਾ ਉੜਦਾ ਮੋਰ ਸਾਡੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਚੂੰ ਚਾ ਕਰਕੇ ਉਡਾ ਦਾਂਗੇ, ਪੱਚੀ ਜਨਵਰੀ ਨੂੰ ਕਿੱਕਲੀ ਪਾ ਦਿੰਨੇ ਆ, ਪੱਚੀ ਜਨਵਰੀ ਨੂੰ ਕਿੱਕਲੀ ਪਾ ਦਿੰਨੇ ਆ, ਜਨਵਰੀ ਨੂੰ ਕਿੱਕਲੀ ਪਾ ਲੈਂਦੇ ਆ।
ਸੋ ਬਹੁਤ ਸੋਹਣਾ ਹੀ ਲੋਕ ਬੋਲੀ ਇਹਨਾਂ ਨੇ ਪਾਈ ਆ। ਬੱਚੇ, ਚੜ੍ਹਦੀ ਕਲਾ ਦੇ ਵਿੱਚ ਰਹੋ, ਮਾਪਿਆਂ ਦਾ ਨਾਂ ਰੋਸ਼ਨ ਕਰਨਾ, ਠੀਕ ਹੈ ਜੀ ਆਪਾਂ। ਚਲੋ ਜੀ, ਸੋ ਬੱਚੇ ਆਏ ਨੇ ਛੋਟੇ ਛੋਟੇ, ਤੁਸੀਂ ਨੱਚ ਕੇ ਦਿਖਾਓਗੇ ਪੁੱਤ? ਚਲੋ ਵੀ ਫਿਰ ਨੱਚੋ। ਸੋ ਬੱਚਿਆਂ ਨੇ ਬਹੁਤ ਸੋਹਣਾ ਨੱਚ ਕੇ ਦਿਖਾਇਆ, ਬਹੁਤ ਵਧੀਆ ਲੱਗਿਆ ਮੈਨੂੰ ਦੇਖ ਕੇ। ਕੀ ਕੀ ਨਾਮ ਆ ਤੁਹਾਡਾ?
ਪ੍ਰਿਅਲ। ਸੀਰਤ। ਨਿਰਵਿਤਾ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਸੈਕਿੰਡ। ਸੈਕਿੰਡ। ਸੈਕਿੰਡ।
ਸੈਕਿੰਡ ਦੇ ਵਿੱਚ। ਚਲੋ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, thank you, bye. ਬਹੁਤ ਵਧੀਆ ਲੱਗਦਾ ਜਦੋਂ ਆਪਾਂ ਪੰਜਾਬ ਦੇ ਨਾਲ ਨਾਲ ਬਾਹਰਲਾ ਕਲਚਰ ਵੀ ਦੇਖਦੇ ਹਾਂ, ਹਿਮਾਚਲੀ ਕਲਚਰ ਵੀ ਸਾਨੂੰ ਪਤਾ ਲੱਗਿਆ। ਅੱਛਾ, ਇਹ ਇਸ ਫਾਰਮ ਨੂੰ ਕੀ ਕਹਿੰਦੇ ਨੇ, ਡਾਂਸ ਫਾਰਮ ਨੂੰ?
ਨਾਟੀ ਨਾਟੀ ਕਹਿੰਦੇ ਆ।
ਅੱਛਾ, ਨਾਟੀ ਫਾਰਮ। ਅੱਛਾ, ਕਿੱਥੋਂ ਤੁਸੀਂ?
ਅਸੀਂ ਹਿਮਾਚਲ ਤੋਂ।
ਹਿਮਾਚਲ ਤੋਂ, ਇੱਥੇ ਪਟਿਆਲੇ ਦੇ ਵਿੱਚ?
ਹਾਂਜੀ, ਪਾਪਾ ਜੋਬ।
ਅੱਛਾ, ਪਾਪਾ ਜੌਬ ਕਰਦੇ ਨੇ। ਕੀ ਨਾਮ ਸੀਗਾ ਤੁਹਾਡਾ?
ਪਾਰੁਲ।
ਅੱਛਾ, ਬਹੁਤ ਵਧੀਆ ਲੱਗਿਆ ਬੱਚੇ ਤੁਹਾਡੇ ਨਾਲ ਗੱਲਬਾਤ ਕਰਕੇ, thank you.
ਕੀ ਨਾਮ ਹੈ ਜੀ ਤੁਹਾਡਾ?
ਯੁਵਰਾਜ।
ਆਪਕਾ?
ਹਰਕੀਰਤ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਫੋਰਥ। ਫੋਰਥ।
ਕੀ ਕਰੋਗੇ ਫਿਰ?
ਸੌਂਗ ਗਾਏਂਗੇ।
ਅੱਛਾ, ਲਓ ਫਿਰ ਗਾ ਕੇ ਸੁਣਾਓ। ਅੱਗੇ ਆ ਜਾਓ, ਅੱਗੇ।
ਦਿਆ ਦਿਲੇ ਥਮਾਸ ਕੋ ਵਾਰ ਕਿਆ, ਦੱਸੋ ਕਿਹੜਾ ਪਿੰਜਰੇ ਚ ਸ਼ੇਰ ਡੱਕਿਆ?
ਟਮਾਟਰ ਨਾ ਡਿਸਕੋ ਬਾਹਰ ਚੱਕਿਆ, ਦੱਸੋ ਕਿਨੇ ਪਿੰਜਰੇ ਚ ਸ਼ੇਰ ਡੱਕਿਆ,
ਬਿਗ ਸਟੈਪ ਨਾਲ ਚੱਕਣੇ ਸਟੈਪ ਨੀ, ਤੇਰੇ ਸ਼ਹਿਰ ਵਿੱਚ ਦੀ ਕਰਨੀ ਕਲੱਬ ਨੀ। ਇੱਕ ਜੀਪ ਖੜੀ ਮੇਰੀ ਥਾਣੇ ਵਿੱਚ, ਬਦਲੇ ਤੇ ਮੈਂ ਧੋ ਲੈਣਾ।
ਦੇ ਵਿੱਚ
ਡਾਕੂ ਕੂ ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ, ਤੇਰੀ ਜੀ ਕਿਉਂ ਖੋ ਲੈਣਾ।
ਵੱਡੇ ਹੋ ਕੇ ਡਾਕੂ ਤੇ ਨਹੀਂ ਬਣਨਾ? ਹੈਂ? ਖਤਰਨਾਕ ਬੰਦੇ ਤੁਸੀਂ ਦੋਏ, ਬਦਮਾਸ਼ ਬਦਮਾਸ਼ ਹੋ ਸਕੂਲ 'ਚ। ਸ਼ਰਾਰਤੀ ਕੌਣ ਆ ਤੁਹਾਡੇ ਦੋਵਾਂ ਵਿੱਚੋਂ? ਦੋਵੇਂ ਸ਼ਰਾਰਤੀ। ਅੱਛਾ, ਕੁੱਟ ਕਿਹੜਾ ਜ਼ਿਆਦਾ ਖਾਂਦਾ ਦੋਵਾਂ ਚੋਂ? ਇਹ ਜ਼ਿਆਦਾ ਕੁੱਟ ਖਾਂਦਾ? ਕੁੜੀਆਂ ਨੂੰ ਸਾਰਾ ਹੀ ਪਤਾ ਹੁੰਦਾ ਪਿੱਛੇ ਕੁੱਟ ਪਾਉਣ ਵਾਸਤੇ ਵੀ ਆਹ ਇਹਦੇ ਪਵਾਓ ਪਹਿਲਾਂ ਕੁੱਟ। ਕੁੜੀਆਂ ਨੂੰ ਜ਼ਿਆਦਾ ਹੁੰਦਾ ਨਾ ਵੀ ਮੁੰਡਿਆਂ ਦੇ ਕੁੱਟ ਪਵਾਈ ਜਾਵੇ। ਚਲੋ ਵੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬੱਚਿਆਂ ਨਾਲ ਗੱਲਬਾਤ। ਬੱਚੇ, ਕੀ ਨਾਮ ਹੈ ਜੀ?
ਨਾਰਾਇਣੀ। ਗੁਰਲੀਨ।
ਅੱਛਾ, ਕੀ ਕਰਕੇ ਸੁਣਾਓਗੇ ਪੁੱਤ?
ਸ਼ਬਦ।
ਸ਼ਬਦ ਬੋਲੋਗੇ? ਆ ਫੜੋ ਮਾਈਕ, ਤੁਸੀਂ ਵੀ ਫੜ ਲਓ ਇਹ ਨੀਚੇ- ਇੱਥੋਂ। ਚਲੋ ਜੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਬੱਚਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਬੱਚਿਆਂ ਦੇ ਵਿੱਚ ਤੇ ਪੂਰਾ ਜ਼ੋਰ ਆ, ਤੇ ਆਪਾਂ ਪੁੱਛਦੇ ਹਾਂ ਟੀਚਰਸ ਤੋਂ ਵੀ ਇਹ ਕੌਨਫੀਡੈਂਸ ਲੈਵਲ ਇਹਨਾਂ ਦੇ ਵਿੱਚ ਕਿੱਥੋਂ ਆਉਂਦਾ ਤੇ ਇਹ ਕਿਵੇਂ ਬੱਚਿਆਂ ਦੇ ਨਾਲ ਡੀਲ ਕਰਦੇ ਨੇ। ਆਓ ਜੀ, ਮੈਮ ਹੋਰਾਂ ਦੇ ਨਾਲ ਗੱਲ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕੀ ਨਾਮ ਹੈ ਜੀ ਤੁਹਾਡਾ?
ਰਮਨਜੀਤ ਕੌਰ।
ਅੱਛਾ ਮੈਮ, ਕੀ ਪੜ੍ਹਾਉਂਦੇ ਹੋ ਤੁਸੀਂ ਇੱਥੇ?
ਪੰਜਾਬੀ।
ਪੰਜਾਬੀ ਦੇ। ਅੱਛਾ, ਮੇਰੇ ਫੇਵਰੇਟ ਟੀਚਰ ਆ ਗਏ, ਕਿਉਂਕਿ ਅੰਗਰੇਜ਼ੀ ਦੇ ਨਾਲ ਬਹੁਤੀ ਬਣਦੀ ਨਹੀਂ ਮੇਰੀ। ਤੇ ਮੈਮ, ਬੱਚਿਆਂ ਦੇ ਵਿੱਚ ਇੰਨਾ ਕੌਨਫੀਡੈਂਸ ਕਿਵੇਂ ਡੀਲ ਕਰਦੇ ਹੋ? ਜਦੋਂ ਕੋਈ ਬੱਚਾ ਨੈਗੇਟਿਵ ਹੁੰਦਾ, ਫਿਰ ਤੁਸੀਂ ਕੀ ਕਹਿੰਦੇ ਹੁੰਦੇ ਹੋ ਉਹਨਾਂ ਨੂੰ?
ਕਰਨਾ ਪੈਂਦਾ। ਅੱਜ ਕੱਲ੍ਹ ਤਾਂ ਸਾਨੂੰ ਬੱਚਿਆਂ ਦੇ ਹਿਸਾਬ ਨਾਲ ਬਦਲਣਾ ਪੈ ਰਿਹਾ। ਪਹਿਲਾਂ ਬੱਚੇ ਸੀਗੇ, ਟੀਚਰ ਦੇ ਹਿਸਾਬ ਨਾਲ ਚੱਲਦੇ ਸੀ, ਹੁਣ ਜ਼ਮਾਨਾ ਚੇਂਜ ਹੋ ਗਿਆ, ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲ ਰਹੇ ਹਾਂ।
ਅੱਛਾ ਮੈਮ, ਕੋਈ ਸ਼ਰਾਰਤੀ ਬੱਚਾ, ਫਿਰ ਉਹਨੂੰ ਕਿਵੇਂ ਤੁਸੀਂ ਸਮਝਾਉਂਦੇ ਵੀ ਯਾਰ ਸ਼ਰਾਰਤ ਨਹੀਂ ਕਰਨੀ ਇੱਦਾਂ?
ਸਮਝਾਈਦਾ ਪਹਿਲਾਂ ਪਿਆਰ ਨਾਲ, ਫਿਰ ਬਾਅਦ ਚੋਂ ਡਾਂਟਣਾ।
ਫਿਰ ਕੁੱਟੀਦਾ ਹੁੰਦਾ? ਅਸੀਂ ਤੇ ਬੜੀ ਗੱਲ
ਨਹੀਂ, ਕੁੱਟ ਅਲਾਉਡ ਨਹੀਂ ਹੈ, ਕੁੱਟਣਾ ਅਲਾਉਡ ਨਹੀਂ ਹੈ ਸਕੂਲ 'ਚ।
ਵਧੀਆ ਗੱਲ ਸੀ ਕੁੱਟਣਾ ਕਿ ਨਹੀਂ ਮੈਮ?
ਵਧੀਆ ਗੱਲ ਸੀ ਮੈਂ ਕਹਿੰਦੀ ਹਾਂ।
ਜਿਵੇਂ ਅਸੀਂ ਬੜੀ ਕੁੱਟ ਖਾਧੀ ਹੈ ਜ਼ਿੰਦਗੀ ਦੇ ਵਿੱਚ।
ਹਾਂ ਹਾਂ, ਕੁੱਟਣਾ ਜ਼ਰੂਰੀ ਹੈ ਮੈਂ ਕਹਿੰਦੀ ਹਾਂ।
ਅੱਛਾ, ਚਲੋ ਮੈਮ, ਬਹੁਤ ਵਧੀਆ ਲੱਗਿਆ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਸਵਿੰਦਰ।
ਅੱਛਾ ਮੈਮ, ਤੁਸੀਂ ਕੀ ਪੜ੍ਹਾਉਂਦੇ ਇੱਥੇ?
ਮੈਂ ਐਜ਼ ਏ ਪ੍ਰਿੰਸੀਪਲ।
ਅੱਛਾ, ਐਜ਼ ਪ੍ਰਿੰਸੀਪਲ।
ਹਾਂਜੀ।
ਚਲੋ, ਪ੍ਰਿੰਸੀਪਲ ਮੈਮ ਮਿਲ ਗਏ ਸਾਨੂੰ।
ਹੂੰ
ਮੈਮ, ਬੱਚੇ ਜਦੋਂ ਸ਼ਰਾਰਤਾਂ ਕਰਦੇ ਹੁੰਦੇ ਨੇ, ਫਿਰ ਉਹ ਕਈ ਪੇਰੈਂਟਸ ਹੁੰਦੇ ਨੇ ਵੀ ਤੁਸੀਂ ਬੱਚਿਆਂ ਨੂੰ ਪ੍ਰਿੰਸੀਪਲ ਕੋਲ ਆਉਂਦੇ ਨੇ ਸਭ ਤੋਂ ਪਹਿਲਾਂ, ਫਿਰ ਤੁਸੀਂ ਅੱਗੇ ਟੀਚਰਸ ਨੂੰ ਕਰਦੇ ਕਹਿੰਦੇ ਵੀ ਇੱਦਾਂ, ਫਿਰ ਉਹ ਕੀ ਸ਼ਬਦ ਹੁੰਦੇ ਨੇ, ਕਿਵੇਂ ਤੁਸੀਂ ਪਹਿਲਾਂ ਟੀਚਰ ਨੂੰ ਪੋਜ਼ੀਟਿਵ ਕਰਨਾ, ਫਿਰ ਬੱਚਿਆਂ ਦੇ ਵਿੱਚ ਕੀ ਕਹਿੰਦੇ ਹੁੰਦੇ ਹੋ?
ਹੂੰ ਮੈਨੂੰ ਉਸ ਅਕੋਰਡਿੰਗਲੀ, ਟਾਈਮ ਦੇ ਅਕੋਰਡਿੰਗਲੀ ਕਿ ਬੱਚੇ ਕਿੱਦਾਂ, ਉਹਨਾਂ ਕੀ ਸ਼ਰਾਰਤ ਕੀਤੀ ਹੈ। ਫਿਰ ਪੇਰੈਂਟਸ ਨੂੰ ਵੀ ਅਤੇ ਟੀਚਰ ਨੂੰ, ਦੋਨਾਂ ਨੂੰ ਦੇਖਣਾ ਹੁੰਦਾ ਹੈ ਨਾ ਕਿ ਪਹਿਲਾਂ ਅਕੋਰਡਿੰਗਲੀ ਟਾਈਮ, ਸ਼ਰਾਰਤ ਦੇ ਅਕੋਰਡਿੰਗ ਉਸ ਹਿਸਾਬ ਨਾਲ ਜਵਾਬ ਦਈਦਾ ਫਿਰ, ਹੈ ਨਾ।
ਅੱਛਾ ਚਲੋ।
ਹਾਂ।
ਤੇ ਮੈਮ, ਜਿਵੇਂ ਮੈਮ ਨੇ ਕਿਹਾ ਸੀਗਾ ਵੀ ਕੁੱਟ ਵਧੀਆ ਸੀਗੀ, ਤੁਸੀਂ ਇਸ ਤਰੀਕੇ ਨੂੰ ਇਸ ਨੂੰ ਕਿਸ ਚੀਜ਼ ਨੇ ਕਿਵੇਂ ਦੇਖਦੇ ਹੋ?
ਹੂੰ। ਨਹੀਂ, ਕੁੱਟ ਵਧੀਆ ਸੀ ਉਦੋਂ, ਜ਼ਮਾਨਾ ਹੋਰ ਸੀ, ਉਦੋਂ ਕੁੱਟ ਵਧੀਆ ਸੀ। ਹੁਣ ਇਸ ਟਾਈਮ ਸਮੇਂ ਦੇ ਅਕੋਰਡਿੰਗਲੀ ਸਾਨੂੰ ਚੇਂਜ ਹੋਣਾ ਪੈਂਦਾ। ਹੁਣ ਪਿਆਰ ਪਿਆਰ ਵਧੀਆ, ਬੱਚਿਆਂ ਨੂੰ ਪਿਆਰ ਨਾਲ ਸਮਝਾਉਣਾ ਪੈਂਦਾ।
ਚਲੋ ਬਹੁਤ ਵਧੀਆ ਲੱਗਿਆ ਮੈਮ। ਮੈਮ ਤੁਸੀਂ ਕੁਝ ਸੁਣਾਓਗੇ ਸਾਨੂੰ ਬੋਲੀ ਕੁਝ ਵੀ?
Thanks, <laughs> thanks.
ਅੱਛਾ ਮੈਮ, ਤੁਹਾਡਾ ਕੀ ਨਾਮ ਹੈ ਜੀ?
ਕੰਚਨ।
ਅੱਛਾ ਮੈਮ, ਤੁਸੀਂ ਕੀ ਪੜ੍ਹਾਉਂਦੇ ਹੋ ਇੱਥੇ?
As a mother teacher.
Okay ma'am, ਫਿਰ ਤੁਹਾਡਾ ਤਾਂ ਸਭ ਤੋਂ ਵੱਡਾ ਰੋਲ ਹੋ ਜਾਂਦਾ ਮਦਰ ਟੀਚਰ ਦੇ ਰਾਹੀਂ। ਫਿਰ ਛੋਟੇ ਬੱਚਿਆਂ ਨੂੰ ਕਿਵੇਂ ਡੀਲ ਕਰਦੇ ਹੋ? ਬੱਚੇ ਵੱਡੇ ਤੇ ਜਿਹੜੇ ਸਮਝ ਜਾਂਦੇ ਨੇ, ਛੋਟੇ ਤੇ ਸ਼ਰਾਰਤੀ ਬਹੁਤ ਹੁੰਦੇ ਨੇ ਜੀ।
हाँ जी, ये तो शरारतें तो बहुत करते हैं, बट जैसे भी बच्चा होता है उसके अकॉर्डिंग डील करना पड़ता है। कोई नॉटी है उसको उसके अकॉर्डिंग।
ਅੱਛਾ ਚਲੋ, ਤੁਸੀਂ ਕੀ ਪੜ੍ਹਾਉਂਦੇ ਹੋ?
ਮੈਂ ਐਸ ਐਸ ਟੀਚਰ ਹਾਂ।
ਅੱਛਾ, ਐਸ ਐਸ ਟੀਚਰ ਹੋ। ਤੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਜਿਵੇਂ ਮੈਂ ਦੇਖ ਰਿਹਾ ਸੀਗਾ, ਪੰਜਾਬੀ ਕਲਚਰ, ਹਰਿਆਣਵੀ ਤੇ ਹਿਮਾਚਲੀ ਕਲਚਰ, ਇਹਨਾਂ ਨੂੰ ਜੋੜ ਕੇ ਰੱਖਣ ਦੇ ਵਿੱਚ ਮੈਮ ਤੁਹਾਡਾ ਕਿੰਨਾ ਕੁ ਹੁੰਦਾ ਵੀ ਤੁਸੀਂ ਕੀ ਕੀ ਪੜ੍ਹਾਉਂਦੇ ਹੋ ਫਿਰ ਇਹਨਾਂ ਨੂੰ, ਜਾਂ ਫਿਰ ਕੀ ਇਹ ਜਾਂ ਮੋਟੀਵੇਟ ਕਰਦੇ ਹੋ ਇਤਿਹਾਸ ਦੇ ਨਾਲ ਜੁੜੇ ਰਹਿਣ?
ਮੈਂ ਨਾ ਜਿਵੇਂ ਸਟੱ ਸਟੱਡੀ ਦਾ ਕਰਵਾਉਂਦੇ ਹਾਂ, ਨਾਲ ਨਾਲ ਸਾਖੀਆਂ ਸੁਣਾਤੀਆਂ, ਕੋਈ ਪਿਛਲੇ ਇਤਿਹਾਸ ਦੀ ਗੱਲ ਸੁਣਾਤੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਕੋਈ ਸਟੋਰੀ ਦੱਸਤੀ, ਉਹਦੇ ਨਾਲ ਬੱਚੇ ਮੋਟੀਵੇਟ ਹੁੰਦੇ ਔਰ ਇੰਟਰਸਟ ਨਾਲ ਸੁਣਦੇ ਵੀ ਹੈ।
ਹਾਂ, ਇੰਟਰਸਟ ਬਣਾ ਕੇ ਬੱਚਿਆਂ ਨੂੰ ਪੜ੍ਹਾਉਣਾ ਪੈਂਦਾ।
ਹਾਂਜੀ ਹਾਂਜੀ।
ਅੱਛਾ, thank you. ਹਾਂ, ਤੁਹਾਡਾ ਕੀ ਨਾਮ ਹੈ ਜੀ?
ਅਮੀਸ਼ਾ।
ਅੱਛਾ, ਤੁਸੀਂ ਕੀ ਪੜ੍ਹਾਉਂਦੇ ਹੋ?
Science, maths.
ਅੱਛਾ, ਸਾਇੰਸ ਤੇ ਮੈਥ। ਅੱਛਾ, ਇਹਨਾਂ ਦੇ ਸਭ ਤੋਂ ਜ਼ਿਆਦਾ ਮੈਨੂੰ ਘੂਰ ਦਾ ਡਰ ਰਹਿੰਦਾ ਸੀਗਾ ਸਾਇੰਸ ਤੇ ਮੈਥ ਵਾਲੇ ਮੈਡਮ ਕੁੱਟਦੇ ਬੜਾ ਸੀਗੇ ਮੈਮ। ਤੁਸੀਂ ਤੁਸੀਂ ਕਿਹਨੇ ਕੁੱਟਦੇ ਹੋ?
ਕੁੱਟਣਾ ਪੈਂਦਾ ਜੇ ਕੋਈ ਨਹੀਂ ਸੁਣਦਾ, ਅਦਰਵਾਈਜ਼ ਤਾਂ ਪਿਆਰ ਨਾਲ ਹੀ। ਵੈਸੇ ਬੱਚੇ ਸਮਝਦਾਰ ਹੈ, ਮੰਨ ਜਾਂਦੇ ਹੈ, ਲੋੜ ਨਹੀਂ ਪੈਂਦੀ ਕੁੱਟ ਦੀ।
ਅੱਛਾ ਮੈਮ, ਸਾਇੰਸ ਤੇ ਚਲੋ ਆਪਾਂ ਇੰਟਰਸਟ ਕਹਿ ਸਕਦੇ ਹਾਂ, ਮੈਥ ਦੇ ਵਿੱਚ ਤੁਸੀਂ ਕਿਵੇਂ ਇੰਟਰਸਟ ਬਣਾਉਂਦੇ ਹੋ ਬੱਚਿਆਂ ਦਾ?
ਮੈਥਸ ਦੇ ਵਿੱਚ ਜੇ ਤਾਂ ਬੱਚੇ ਦਾ ਬੇਸ ਕਲੀਅਰ ਹੈ, ਬੱਚਾ ਆਟੋਮੈਟਿਕਲੀ ਉਸ ਸਬਜੈਕਟ ਨੂੰ ਇੰਟਰਸਟ ਨਾਲ ਪੜ੍ਹਦਾ। ਅਤੇ ਸਭ ਤੋਂ ਪਹਿਲਾਂ ਤਾਂ ਬੱਚਿਆਂ ਦਾ ਬੇਸ ਬਣਾਉਣਾ ਜ਼ਰੂਰੀ ਹੁੰਦਾ। ਜੇ ਬੱਚਾ ਦੇਖਦੇ ਹਾਂ ਅਸੀਂ ਕਿ ਬੇਸ ਹੈ ਕਿ ਨਹੀਂ, ਅਤੇ ਜਿਹਨਾਂ ਦਾ ਨਹੀਂ ਬਣਿਆ ਹੁੰਦਾ ਉਹਨਾਂ ਨੂੰ ਬੇਸਿਕ ਜ਼ੀਰੋ ਲੈਵਲ ਤੋਂ ਦੱਸਣਾ ਪੈਂਦਾ। ਮੈਥ ਆਟੋਮੈਟਿਕਲੀ ਫਿਰ ਸਭ ਨੂੰ ਇੰਟਰਸਟਿਡ ਲੱਗੂਗਾ।
ਅੱਛਾ ਮੈਮ,
ਮੇਰੇ ਅਕੋਰਡਿੰਗ ਤਾਂ ਮੈਥ ਸਭ ਤੋਂ ਈਜ਼ੀ ਸਬਜੈਕਟ ਹੈ।
ਤੁਹਾਡੇ ਵਾਸਤੇ ਆ, ਸਾਡੇ ਵਾਸਤੇ ਤੇ ਜਮਾ ਹੀ ਨਹੀਂ ਰਿਹਾ ਜੀ। ਤੇ ਮੈਮ ਤੁਸੀਂ ਕੀ ਸੁਣਾਓਗੇ ਸਾਨੂੰ?
ਉੱਥੇ ਫਿਰ ਕਿਤੇ ਕੋਈ ਕਮੀ ਰਹਿ ਗਈ ਹੋਣੀ ਪਿੱਛੇ ਤਾਂ।
ਨਹੀਂ, ਇੱਦਾਂ ਤੇ ਮੈਂ ਪਝੱਤਰ ਪਰਸੈਂਟ ਦੇ ਨਾਲ ਪਾਸ ਹੋਇਆ ਸੀ ਮੈਥ ਦੇ ਵਿੱਚ। ਮੈਮ ਤੁਸੀਂ ਕਿੱਦਾਂ ਡੀਲ ਕਰਦੇ ਹੋ ਬੱਚਿਆਂ ਦੇ ਨਾਲ?
ਬੱਚਿਆਂ ਦੇ ਨਾਲ ਪੋਲਾਈਟਲੀ ਡੀਲ ਕਰਨਾ पड़ता है क्योंकि नहीं नहीं नहीं, कुट तो करनी भी नहीं चाहिए, क्योंकि कुट से तो बच्चा समझेगा ही नहीं।
ਕੁੱਟ ਕੁੱਟ ਅੱਜ ਕੱਲ੍ਹ ਅਲਾਊ ਨਹੀਂ ਨਾ ਜੀ।
जो बच्चा प्यार से समझेगा ना, वो कुट से नहीं समझेगा, क्योंकि उसकी मेंटली मतलब स्थिति देख के उसके साथ वैसे ही डील करो। बच्चे के साथ जब तक आप बच्चा नहीं बनोगे ना, तब तक वो आपको पूरा रिस्पॉन्स नहीं देगा। हाँ जी।
ਅੱਛਾ ਮੈਮ, ਕੁੱਟ ਤੇ ਜਿਵੇਂ ਸਾਡੀ ਪੰਜਾਬੀ ਦਾ ਸ਼ਬਦ ਹੋ ਗਿਆ, ਕੁੱਟ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਨੇ?
पिटाई।
ਪਿਟਾਈ। ਤੁਹਾਡੇ ਤੇ ਹੋਰ ਖਤਰਨਾਕ ਹੋ ਜਾਂਦਾ ਨਾ ਥੋੜ੍ਹਾ ਜਿਹਾ।
<laughs> नहीं, मैं तो गुरु का महत्व भी बता सकती हूँ हिंदी में।
ਮੈਮ ਤੁਸੀਂ ਕੁਝ ਸੁਣਾਓਗੇ ਸਾਨੂੰ? ਸੁਣਾਓ ਤੇ ਜੋ ਤੁਹਾਡਾ ਦਿਲ ਕਰਦਾ ਹੈ।
गुरु एक ऐसी चीज़ है कि जो परमात्मा से भी ज़्यादा ऊंचा दर्जा है उसका। तो माँ बाप क्या करते हैं, जन्म दे देते हैं, ठीक है ना, आपको बोलना सिखा देंगे, चलना सिखा देंगे। जो चीज़ गुरु सिखाएगा ना, वो कुछ नहीं, कोई नहीं सिखा सकता। गुरु गोबिंद दाऊ खड़े काके लागू पाए, बलिहारी गुरु आपने जिन गोबिंद दियो मिलाए। गुरु ही एक ऐसी चीज़ है जो आपको भगवान से भी मिलाएगा और आत्मा से आत्मा का भी मेल करवाएगा। गुरु का बहुत महत्व है बच्चों की लाइफ में। बस, Thank you.
ਧੰਨਵਾਦ ਮੈਮ। Ma'am, ਤੁਹਾਡਾ ਕੀ ਨਾਮ ਹੈ ਜੀ?
ਰਾਜਵਿੰਦਰ ਕੌਰ।
ਅੱਛਾ ਮੈਮ, ਤੁਸੀਂ ਕੀ ਪੜ੍ਹਾਉਂਦੇ ਹੋ?
ਮੈਂ ਮਦਰ ਟੀਚਰ ਹਾਂ ਜੀ, ਫਸਟ ਕਲਾਸ।
ਅੱਛਾ, ਤੁਸੀਂ ਤੁਸੀਂ ਵੀ ਫਿਰ ਬੱਚਿਆਂ ਨਾਲ ਡੀਲ ਕਰਦੇ ਹੋ ਮੈਮ। ਚਲੋ ਛੋਟੇ ਬੱਚੇ ਤੇ ਸ਼ਰਾਰਤੀ ਹੁੰਦੇ ਨੇ, ਜਦੋਂ ਕੋਈ ਵੱਡਾ ਬੱਚਾ ਫਿਰ ਕਰਦਾ ਸ਼ਰਾਰਤ, ਇਹਨਾਂ ਨੂੰ ਕਿਵੇਂ ਸ- ਸੁਧਾਰਦੇ ਹੋ ਫਿਰ?
ਵੱਡੇ ਬੱਚਿਆਂ ਨੂੰ ਵੀ ਅੱਜ ਕੱਲ੍ਹ ਤੇ ਪਿਆਰ ਨਾਲ ਹੀ ਸੁਧਾਰਨਾ ਪੈਂਦਾ ਹੈ। ਜਿੰਨਾ ਮਾਰ ਕੇ ਕੁੱਟ ਕੇ ਤੇ ਕੁਛ ਨਹੀਂ ਬਣਦਾ ਨਾ। ਪਿਆਰ ਨਾਲ ਸੁਧਾਰਾਂਗੇ, ਪਿਆਰ ਨਾਲ ਬੋਲਾਂਗੇ, ਬੱਚੇ ਵੀ ਅੱਗੋਂ ਸਮਝ ਜਾਂਦੇ ਨੇ।
ਚਲੋ,
ਤੇ ਅੱਜ ਕੱਲ੍ਹ ਤੇ ਬੱਚਿਆਂ ਨੂੰ ਅਲਾਓ ਵੀ ਨਹੀਂ ਹੈਗਾ, ਕੁੱਟਣਾ ਚਾਹੀਦਾ ਵੀ ਨਹੀਂ, ਕਿਉਂਕਿ ਕੁੱਟ ਕੇ ਬੱਚੇ ਢੀਠ ਹੋ ਜਾਂਦੇ ਨੇ। ਜਿੰਨਾ ਆਪਾਂ ਪੋਲਾਈਟਲੀ ਬੱਚੇ ਨਾਲ ਪਿਆਰ ਨਾਲ ਗੱਲਬਾਤ ਕਰਾਂਗੇ, ਉਨਾ ਜ਼ਿਆਦਾ ਸਮਝ ਜਾਂਦੇ ਨੇ।
ਸੋ ਮੇਰੇ ਕੋਲ ਪਹੁੰਚ ਚੁੱਕੇ ਨੇ ਮੋਟੂ ਪਤਲੂ ਛੋਟੂ। ਕੀ ਕੀ ਨਾਮ ਆ ਪੁੱਤ?
ਰੋਹਿਤ।
ਵਿਅੰਕ ਵਰਮਾ।
ਹਰਕੀਰਤ ਸਿੰਘ।
ਅੱਛਾ, ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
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 ਤਿੰਨੇ ਕਲਾਸਮੇਟ ਹੋ। ਕੀ ਗਾ ਕੇ ਸੁਣਾ ਰਹੇ ਹੋ ਫਿਰ ਮੈਨੂੰ?
ਗਾਣਾ।
ਗਾਣਾ? ਗਾਣਾ ਹੀ ਸੁਣਾਓਗੇ, ਮੈਂ ਕੁਝ ਹੋਰ ਤਾਂ ਨਹੀਂ ਕਹਿੰਦਾ। ਲਓ ਫਿਰ ਫੜੋ।
ਦਸ ਪੁੱਤ ਤੇਰਾ ਡਡੋਣ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਣ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਦਸ ਪੁੱਤ ਤੇਰਾ ਡਡਾਉਣ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਟੂਣ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਲ ਚੱਕੀ ਖੜੇ ਆ ਨੀ ਚੰਗੀ ਜਾਣਦਾ ਡੋਣ ਕਾਸ ਤੋਂ।
ਮੁੰਡਿਆਂ ਵਾਸਤੇ ਬਹੁਤ ਸੋਹਣਾ ਬਈ ਪੁੱਤ, ਪੜ੍ਹਦੇ ਰਹਿਣਾ, ਪਿਆਰ ਕਰਦੇ ਰਹਿਣਾ, ਠੀਕ ਆ? ਲੜਨਾ ਨਹੀਂ ਕਿਸੇ ਨੇ। ਸ਼ਰਾਰਤੀ ਕੌਣ ਆ ਤਿੰਨਿਆਂ ਦੇ ਵਿੱਚੋਂ?
ਹਰ।
ਤਿੰਨੋਂ ਸ਼ਰਾਰ। ਕੁੜੀਆਂ ਨੂੰ ਤੁਹਾਨੂੰ ਜ਼ਿਆਦਾ ਕਾਹਲੀ ਹੁੰਦੀ, ਤੁਸੀਂ ਸ਼ਰਾਰਤੀ ਨਹੀਂ। ਸੋ ਆਓ ਜੀ, ਹੁਣ ਬੱਚਿਆਂ ਦੀ ਇੱਕ ਛੋਟੀ ਪਰਫਾਰਮੈਂਸ। ਤਾੜੀਆਂ ਹੋ ਜਾਣ ਬਈ। ਹਲੋ ਜੀ, ਬਹੁਤ ਬਹੁਤ thank you ਤੁਹਾਡਾ। ਸੋ ਬਹੁਤ ਸੋਹਣੀ ਪਰਫਾਰਮੈਂਸ ਇਹਨਾਂ ਬੱਚਿਆਂ ਦੀ ਤੇ ਸਕੂਲ ਵਾਲੇ ਜਵਾਕਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਮੈਨੂੰ ਤੇ ਬਹੁਤ ਵਧੀਆ ਲੱਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਜ਼ਰੂਰ ਸਾਨੂੰ ਦੱਸਿਓ। ਇੱਕ ਵਾਰ ਬੱਚਿਆਂ ਤੋਂ ਆਪਾਂ ਸਕੂਲ ਦਾ ਨਾਮ ਪੁੱਛਦੇ ਹਾਂ। ਅੱਛਾ ਬੱਚਿਓ, ਸਕੂਲ ਦਾ ਨਾਮ ਕੀ ਸੀਗਾ? Thank you so much ਤੁਹਾਡਾ ਸਾਰਿਆਂ ਦਾ। Out route Gedi ਸ਼ੋਅ ਦਾ ਨਾਮ ਆ, ਸਾਰੇ ਦੇਖ ਲਿਓ ਤੇ ਤੁਸੀਂ ਵੀ ਜ਼ਰੂਰ ਦੱਸਿਓ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਕਿਵੇਂ ਦਾ ਲੱਗਿਆ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਜਿੱਥੇ ਵੀ ਰਹੋ ਬਸ ਰਹੋ ਯਾਰ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਤੁਹਾਡਾ ਆਪਣਾ ਅਜੇ ਬਿੱਲਾ। Thank you so much, ਸ਼ਬ ਖੈਰ।